ਕੱਲ੍ਹ ਤੋਂ ਇੱਕ ਸੀਸੀਟੀਵੀ ਕਾਫੀ ਜਿਹੜੀ ਹੈਗੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਸਕੂਲ ਦੇ ਬਾਹਰ ਦਾ ਦ੍ਰਿਸ਼ ਦਿਖਾਈ ਦਿੰਦਾ ਹੈ, ਕੋਈ ਲੜਾਈ ਝਗੜਾ ਜਿਹੜਾ ਹੈਗਾ ਉਸ ਵਿੱਚ ਸਾਹਮਣੇ ਆਉਂਦਾ ਹੈ। ਤਾਂ ਪੁਲਿਸ ਵੱਲੋਂ ਉਹਨਾਂ ਬੱਚਿਆਂ ਨੂੰ ਬੁਲਾਇਆ ਗਿਆ ਸੀਗਾ, ਉਹਨਾਂ ਦੇ ਪੇਰੈਂਟਸ ਨੂੰ ਬੁਲਾਇਆ ਗਿਆ ਸੀਗਾ। ਸਭ ਤੋਂ ਪੇਰੈਂਟਸ ਜਿਹੜੇ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਂ ਹੈ ਤੁਹਾਡਾ?
ਗੁਰਮੀਤ ਸਿੰਘ ਹੈ ਜੀ।
ਬਾਈ ਜੀ, ਕੀ ਗੱਲਬਾਤ ਹੋਈ ਹੈ, ਕੀ ਕੁਝ ਪਤਾ ਲੱਗਿਆ?
ਸਾਨੂੰ ਕੋਈ ਪਤਾ ਨਹੀਂ ਲੱਗਾ ਜੀ, ਸਾਨੂੰ ਐ ਪਤਾ ਲੱਗਾ ਇਹਨਾਂ ਦੀ ਮਿਹਰਬਾਨੀ ਹੋਈ ਆ ਤੇ ਸਾਨੂੰ ਫੋਨ ਕੀਤਾ ਦਿਨ ਛਿਪੇ ਵੀ ਆਪਦੇ ਬੱਚਿਆਂ ਨੂੰ ਲੈ ਜਾਓ ਜੀ, ਤੇ ਇਹਨਾਂ ਦੀ ਲੜਾਈ ਹੋ ਗਈ, ਸੁਬਾਹ ਲੈ ਆਇਓ ਜੀ। ਅਸੀਂ ਸ਼ਾਮ ਨੂੰ ਲੈ ਗਏ ਆ, ਸੁਬਾਹ ਹੁਣ ਲੈ ਆਏ ਆ। ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਉਹਨਾਂ ਨੂੰ ਮਾਫ ਕਰਤਾ ਜੀ।
ਹੁਣ ਪੁਲਿਸ ਨੇ ਕੀ ਕੀਤਾ, ਮਾਫੀ ਦਿੱਤੀ ਉਹਨਾਂ ਨੂੰ, ਸੁਧਰਨ ਦਾ ਮੌਕਾ ਦਿੱਤਾ?
ਹਾਂ, ਮਾਫੀ ਦਿੱਤੀ ਜੀ। ਅੱਗੇ ਵਾਸਤੇ ਗਲਤੀ ਕਰਨਗੇ ਤਾਂ ਨਹੀਂ ਮਾਫੀ, ਅਸੀਂ ਮਗਰ ਨਹੀਂ ਆਉਂਦੇ।
ਬਾਈ ਜੀ, ਕੀ ਲੱਗਦਾ, ਪੁਲਿਸ ਦਾ ਕੰਮ ਸਹੀ ਹੈ ਬੜਾ?
ਹਾਂ, ਨਹੀਂ, ਬਿਲਕੁਲ ਟਾਈਮ ਆਪਾਂ ਨੂੰ ਮਤਲਬ ਮੌਕਾ ਦਿੱਤਾ ਬੱਚਿਆਂ ਨੂੰ ਸੁਧਰਨ ਦਾ। ਜਿਹੜਾ ਕੀ ਹੈ, ਬੱਚੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਗਰੁੱਪ ਬਣਾ ਕੇ ਜਿਹੜਾ ਖਰਾਬ ਕਰਦੇ ਆ। ਮੈਂ ਢਿਲਵਾਂ ਖੁਰਦ ਤੋਂ ਸਰਪੰਚ ਆ, ਮੈਂ ਇਹਨਾਂ ਦੇ ਨਾਲ ਆਇਆ ਸੀਗਾ ਤੇ ਬਾਕੀ ਹੋਰ ਬੱਚੇ ਜਿਹੜੇ ਆਪਾਂ ਤਾਂ ਕਹਿੰਦੇ ਆ ਇਹਨਾਂ ਨੂੰ ਸੁਧਰਨਾ ਚਾਹੀਦਾ। ਵਧੀਆ ਇਹ ਪੁਲਿਸ ਦੀ ਜਿਹੜੀ ਪਹਿਲ ਕਦਮੀ ਆ ਵੀ ਇਹਨਾਂ ਨੂੰ ਜਿਹੜਾ ਹੈਗਾ ਨਾਲ ਲਾ ਕੇ ਆਪਦਾ ਕੋਈ ਡਿਸਿਪਲਿਨ 'ਚ ਰਹਿਣਗੇ, ਕੋਈ ਸਿੱਖਣਗੇ ਇਹਨਾਂ ਤੋਂ ਵੀ ਆਪਦਾ ਚੰਗੀ ਪੜ੍ਹਾਈ ਵਾਲੇ ਪਾਸੇ ਲੱਗਣਗੇ।
ਅੱਛਾ, ਹੁਣ ਪੁਲਿਸ ਨੇ ਇੱਕ ਮੌਕਾ ਦਿੱਤਾ ਹੈ ਸੁਧਰਨ ਦਾ, ਕਿਉਂਕਿ ਕਹਿੰਦੇ ਕਿ ਪੜ੍ਹਨ ਦੀ ਉਮਰ ਹੈ ਬੱਚਿਆਂ ਦੀ, ਇਸ ਦੌਰਾਨ ਜੇਕਰ ਇਹਨਾਂ ਕੋਈ ਕਾਰਵਾਈ ਹੁੰਦੀ ਤਾਂ ਅੱਗੇ ਜਾ ਕੇ ਭਵਿੱਖ ਖਰਾਬ ਹੋ ਜਾਂਦਾ ਇਹਨਾਂ ਦਾ। ਸਹੀ ਲੱਗ ਰਿਹਾ ਹੈ?
ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਆ। ਜਿਵੇਂ ਆਪਣਾ ਡੀਐਸਪੀ ਸਾਹਿਬ ਦੱਸ ਰਹੇ ਸੀ ਬਈ ਇੱਥੋਂ ਹੀ ਗੈਂਗਸਟਰ ਬਣਦੇ ਆ, ਛੋਟੀ ਛੋਟੀਆਂ ਗਲਤੀਆਂ ਕਰਕੇ ਹੀ ਮਤਲਬ ਮੁੜ ਕੇ ਅੱਗੇ ਜਾਂਦੇ ਆ। ਜੇ ਇਹਨਾਂ ਨੂੰ ਇੱਕ ਵਾਰੀ ਮੌਕਾ ਮਿਲਦਾ ਤਾਂ ਇਹਨਾਂ ਨੂੰ ਜ਼ਰੂਰ ਸੁਧਰਨਾ ਚਾਹੀਦਾ ਤੇ ਆਪਦਾ ਜਿਹੜਾ ਸਟੱਡੀ ਵੱਲ ਜਾਂ ਆਪਦੇ ਕੈਰੀਅਰ ਵੱਲ ਧਿਆਨ ਦੇਣਾ ਚਾਹੀਦਾ।
ਬੱਚੇ ਫੀਲ ਕਰਦੇ ਵੀ ਗਲਤੀ ਹੋਈ ਹੈ?
ਬਿਲਕੁਲ ਕਰਦੇ ਆ ਜੀ, ਬਾਕੀ ਉਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਹੈ, ਇੱਕ ਵਾਰੀ ਸਾਹਮਣੇ ਤਾਂ ਕਰਦੇ ਆ ਫੀਲ।
ਹਾਂਜੀ ਅੰਕਲ ਜੀ, ਸਹੀ ਕੀਤਾ ਪੁਲਿਸ ਨੇ, ਸੰਤੁਸ਼ਟ ਹੈ ਇਸ ਗੱਲ?
ਤਾਂ ਮੈਂ ਧੰਨਵਾਦ ਕਰਦਾ ਜੀ ਪੁਲਿਸ ਦਾ, ਕਿਹੜੇ ਜਾ ਕੇ ਮੌਕੇ 'ਤੇ ਇਹਨਾਂ ਨੇ ਕੋਈ ਬੰਦਾ ਜਿਹਦਾ ਸੱਟ ਫੇਟ ਵੱਜ ਜਾਂਦੀ ਜਾਂ ਕੋਈ ਜਾਨੀ ਨੁਕਸਾਨ ਹੋ ਜਾਂਦਾ ਤੇ ਮੌਕੇ 'ਤੇ ਪਹੁੰਚੇ, ਇਹਨਾਂ ਨੇ ਬਹੁਤ ਉੱਥੇ ਮਦਦ ਕੀਤੀ, ਜਾ ਕੇ ਬੱਚਿਆਂ ਨੂੰ ਪਾਸੇ ਆਸੇ ਕੀਤਾ ਤੇ ਅਸੀਂ ਇਹਨਾਂ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਹਾਂ ਵੀ ਬੱਚਿਆਂ ਨੂੰ ਵੀ ਝਿੜਕਦੇ ਹਾਂ ਆਪਦਿਆਂ ਨੂੰ, ਕੱਲ੍ਹ ਤੋਂ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ।
ਬਾਈ ਜੀ, ਮੌਕਾ ਦਿੱਤਾ ਪੁਲਿਸ ਨੇ ਬੱਚਿਆਂ ਨੂੰ, ਕੀ ਲੱਗਦਾ ਹੈ, ਸਹੀ ਹੈ ਰਸਤਾ, ਬੱਚਿਆਂ ਨੂੰ ਸੁਧਾਰਨ ਦਾ ਮੌਕਾ ਦੇਣਾ ਚਾਹੀਦਾ ਹੈ?
ਦੇਖੋ ਜੀ, ਬਹੁਤ ਬਹੁਤ ਪਹਿਲਾਂ ਤਾਂ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੌਕੇ 'ਤੇ ਪਹੁੰਚ ਕੇ, ਤੇ ਨਹੀਂ ਤਾਂ ਬੱਚਿਆਂ ਦੀ ਲੜਾਈ ਕਿੰਨੀ ਵੀ ਵੱਧ ਸਕਦੀ ਸੀ, ਜਿਹੜੇ ਮੌਕੇ 'ਤੇ ਪਹੁੰਚ ਕੇ ਇਹਨਾਂ ਨੂੰ ਰੋਕਿਆ। ਤੇ ਹੁਣ ਐਸਐਸਪੀ ਸਾਹਿਬ ਆਪਣੇ ਤੇ ਡੀਐਸਪੀ ਸਾਹਿਬ ਨੇ ਜਿਹੜੀ ਇੱਕ ਆਪਣੀ ਉਹ ਚੀਜ਼ ਦਿਖਾਈ ਹੈ ਵੀ ਬੱਚਿਆਂ ਨੂੰ ਅੱਗੇ ਵਾਸਤੇ, ਬੱਚਿਆਂ ਦਾ ਭਵਿੱਖ ਹੈ, ਬੱਚਿਆਂ ਦਾ ਭਵਿੱਖ ਖਰਾਬ ਨਾ ਹੋਵੇ। ਚਲੋ ਆਪਾਂ ਇੱਕ ਵਾਰੀ ਇਹਨਾਂ ਨੂੰ ਮਾਫੀ ਦਿੰਦੇ ਹਾਂ। ਅੱਗੇ ਸਾਰੇ ਪੇਰੈਂਟਸ ਨੂੰ ਵੀ ਇਹ ਕਹਿੰਦੇ ਹਾਂ ਵੀ ਹੁਣ ਅਸੀਂ ਅੱਗੇ ਤੋਂ ਬੱਚਿਆਂ ਦਾ ਧਿਆਨ ਰੱਖਾਂਗੇ, ਇੱਦਾਂ ਦੀ ਪ੍ਰੋਬਲਮ ਫਿਰ ਨਹੀਂ ਆਊਗੀ। ਤੇ ਇਹ ਬਹੁਤ ਬਹੁਤ ਧੰਨਵਾਦ ਹੈ ਜੀ punjab police ਦਾ ਇਸ ਵਿੱਚ।
ਬਿਲਕੁਲ, ਇੱਕ ਦੂਜਾ ਚਿਹਰਾ ਪੁਲਿਸ ਦਾ ਜਿਹੜਾ ਸਾਹਮਣੇ ਆਇਆ ਕਿ ਜਿਸ ਵਿੱਚ ਬੱਚਿਆਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ ਕਿ ਉਹ ਅੱਗੇ ਜਾ ਕੇ ਗਲਤ ਸੰਗਤ ਵਿੱਚ ਨਾ ਪੈਣ। ਗਲਤੀ ਉਹਨਾਂ ਤੋਂ ਹੋਈ ਹੈ, ਗਲਤੀ ਨੂੰ ਸੁਧਾਰਨ ਦਾ ਇੱਕ ਮੌਕਾ ਦਿੱਤਾ ਹੈ ਤਾਂ ਕਿ ਇਸ ਤਰੀਕੇ ਦੀ ਘਟਨਾ ਜਿਹੜੀ ਅੱਗੇ ਨਾ ਵਾਪਰੇ। ਬੱਚਿਆਂ ਦੇ ਭਵਿੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਹੈ ਪੁਲਿਸ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਆ ਬੱਚੇ ਨੇ ਜੋ ਇਸ ਵਿੱਚ ਇਨਵੋਲਵ ਸੀਗੇ ਇਸ ਝਗੜੇ ਵਿੱਚ, ਉਹ ਬੱਚੇ ਜਿਹੜੇ ਨੇ ਸਕੂਲ ਟਾਈਮ ਤੋਂ ਬਾਅਦ ਜਿਹੜਾ ਹੈ ਆਪਣੀ ਪੁਲਿਸ ਦੇ ਨਾਲ, ਟ੍ਰੈਫਿਕ ਪੁਲਿਸ ਜਿਹੜੀ ਹੈ ਉਸ ਵਿੱਚ ਸਹਿਯੋਗ ਕਰਨਗੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਨਾ ਵਾਪਰੇ ਅਤੇ ਬੱਚੇ ਜਿਹੜੇ ਨੇ ਇਹਨਾਂ ਨੂੰ ਸਹੀ ਸੁਧਰਨ ਦਾ ਮੌਕਾ ਜਿਹੜਾ ਹੈ ਉਹ ਮਿਲ ਸਕੇ। ਕੁਝ ਹੋਰ ਪੇਰੈਂਟਸ ਨੇਗੇ। ਬਾਈ ਜੀ, ਸਹੀ ਫੈਸਲਾ ਹੈ ਪੁਲਿਸ ਦਾ, ਸਹਿਮਤ ਹੋ ਸਾਰੇ?
ਹਾਂਜੀ, ਅਸੀਂ ਜੋ ਪੁਲਿਸ ਪ੍ਰਸ਼ਾਸਨ ਨੇ ਫੈਸਲਾ ਕੀਤਾ ਉਹਦਾ ਧੰਨਵਾਦ ਕਰਦੇ ਹਾਂ। ਬੱਚਿਆਂ ਨੂੰ ਮੌਕਾ ਦਿੱਤਾ ਵੀ ਇਹ ਆਪਣੀ ਪੜ੍ਹਾਈ ਵਾਲੇ ਪਾਸੇ ਜਾਣ ਅਤੇ ਇਹਨਾਂ ਦਾ ਭਵਿੱਖ ਨਾ ਖਰਾਬ ਹੋਵੇ। ਅਸੀਂ ਬੱਚਿਆਂ ਨੂੰ ਵੀ ਆਪਣਿਆਂ ਨੂੰ ਪੂਰਾ ਧਿਆਨ ਦੇਵਾਂਗੇ ਅੱਗੇ ਤੋਂ ਵੀ ਇਹੋ ਜਿਹੀ ਕੋਈ ਗੱਲ ਘਟਨਾ ਨਾ ਵਾਪਰੇ। ਪੁਲਿਸ ਪ੍ਰਸ਼ਾਸਨ ਜੇ ਮੌਕੇ 'ਤੇ ਨਾ ਪਹੁੰਚਦਾ ਤਾਂ ਹੋ ਸਕਦਾ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਅਸੀਂ ਪੁਲਿਸ ਦਾ ਧੰਨਵਾਦ ਕਰਦੇ ਹਾਂ ਜਿਹਨਾਂ ਨੇ।
ਕੀ ਲੱਗਦਾ ਬਾਈ, ਗੈਪ ਕਿੱਥੇ ਰਹਿ ਜਾਂਦਾ ਹੈ? ਪੇਰੈਂਟਸ ਨੂੰ ਕਿਹੜੀ ਗੱਲਾਂ ਧਿਆਨ ਰੱਖਣਾ ਚਾਹੀਦਾ ਆਪਦੇ ਬੱਚਿਆਂ ਦਾ, ਕਿਉਂਕਿ ਪੇਰੈਂਟਸ ਤਾਂ ਸਕੂਲ ਭੇਜ ਦਿੰਦੇ ਆ ਕਿ ਸਾਡਾ ਬੱਚਾ ਪੜ੍ਹਨ ਚੱਲਿਆ।
ਦੇਖੋ ਜੀ, ਪੇਰੈਂਟਸ ਆ ਜਿਹੜੇ ਸਾਰੇ, ਮੇਰਾ ਖਿਆਲ ਵੀ ਕੋਈ ਖੇਤੀਬਾੜੀ ਨਾਲ ਰਿਲੇਟਡ ਆ, ਕੋਈ ਨੌਕਰੀ ਕਰਨ ਵਾਲਾ, ਕੋਈ ਕੁਛ ਹੈ। ਬੱਚਿਆਂ ਦਾ ਪੂਰਾ ਧਿਆਨ ਨਹੀਂ ਦਿੱਤਾ ਜਾਂਦਾ ਗਾ। ਜੇ ਬੱਚਿਆਂ ਦੇ ਮਗਰ ਮਗਰ ਰੋਜ਼ ਤਾਂ ਆਪਾਂ ਜਾ ਨਹੀਂ ਸਕਦੇ ਗੇ, ਅਤੇ ਇਸ ਕਰਕੇ ਥੋੜ੍ਹਾ ਜਿਹਾ ਇਸ ਗੱਲ ਦਾ ਹੈਗਾ ਵੀ ਬੱਚਿਆਂ ਦੇ ਮਗਰ ਮਾਂ ਪਿਓ ਜੇ ਬੱਚਿਆਂ ਦੇ ਮਗਰ ਨਿਗਾਹ ਰੱਖੇ ਤਾਂ ਕੁਛ ਇਹ ਗੱਲਾਂ ਨਾ ਵਾਪਰਨ।
ਠੀਕ ਹੈ, ਤਾਂ ਬਿਲਕੁਲ ਡੀਐਸਪੀ ਸਾਹਿਬ ਜਿਹੜੇ ਨੇ ਇੱਥੇ ਮੌਜੂਦ ਨੇ। ਡੀਐਸਪੀ ਸਾਹਿਬ, ਸਭ ਤੋਂ ਪਹਿਲੇ ਤਾਂ ਪੇਰੈਂਟਸ ਵੀ ਬੜਾ ਧੰਨਵਾਦ ਕਰ ਰਹੇ ਨੇ ਤੁਹਾਡਾ। ਇੱਕ ਪੁਲਿਸ ਦਾ ਦੂਜਾ ਚਿਹਰਾ ਸਾਹਮਣੇ ਆਇਆ ਹੈ ਕਿ ਸੁਧਰਨ ਦਾ ਮੌਕਾ ਦੇ ਰਹੀ ਹੈ ਪੁਲਿਸ ਬੱਚਿਆਂ ਨੂੰ ਤਾਂ ਕਿ ਅੱਗੇ ਤੋਂ ਗਲਤ ਐਕਟੀਵਿਟੀਜ਼ ਵਿੱਚ ਇਨਵੋਲਵ ਨਾ ਹੋਣ।
ਹਾਂ, ਹਮੇਸ਼ਾ ਵੀ ਜਦੋਂ ਵੀ ਆਪਾਂ ਕਿਸੇ ਵੀ ਕਿਸੇ ਬਦਮਾਸ਼ ਜਾਂ ਆਪਾਂ ਕਿਸੇ ਗੈਂਗਸਟਰ ਕਹਿੰਦੇ ਹਾਂ, ਉਹਦੀ ਜੋ ਬੈਕਗ੍ਰਾਉਂਡ 'ਤੇ ਜਾਂਦੇ ਹਾਂ, ਬਹੁਤ ਛੋਟੇ ਜਿਹੇ ਕ੍ਰਾਈਮ ਤੋਂ ਉਹਦੀ ਸ਼ੁਰੂਆਤ ਹੁੰਦੀ ਹੈ, ਕਿਉਂਕਿ ਕੋਈ ਵੱਡੇ ਕ੍ਰਾਈਮ ਨਹੀਂ ਹੁੰਦੇ। ਤੇ ਉਸ ਨੂੰ ਦੇਖਦੇ ਹੋਏ ਅਸੀਂ ਕਮਿਊਨਿਟੀ ਇਹਨਾਂ ਨੂੰ ਸਜ਼ਾ ਲਾਈ ਏ ਵੀ ਇੱਕ ਹਫ਼ਤਾ ਜਿਹੜਾ ਇਹ ਸਾਡੀ ਟ੍ਰੈਫਿਕ ਪੁਲਿਸ ਨਾਲ ਸਾਡੇ ਚੌਂਕਾਂ ਦੇ ਵਿੱਚ ਆ ਕੇ ਇਹਨਾਂ ਦਾ ਜਿਹੜਾ ਇਹਨਾਂ ਨੇ ਆਪਦਾ ਡਿਸਪਲਿਨ ਗਵਾ ਚੁੱਕੇ ਨੇ ਬੱਚੇ, ਉਹਨਾਂ ਨੂੰ ਬਹਾਲ ਕਰਾਂਗੇ।
ਅੱਛਾ, ਸ਼ੁਰੂਆਤ ਪਤਾ ਲੱਗੀ ਕਿ ਅਕਸਰ ਬੱਚਿਆਂ ਵਿੱਚ ਮਾੜੀ ਮੋਟੀ ਗੱਲਾਂ ਹੁੰਦੀਆਂ ਨੇ ਜਿਹੜੀਆਂ ਕਿ ਅੱਗੇ ਜਾ ਕੇ ਵੱਧ ਜਾਂਦੀਆਂ ਨੇ। ਕੋਈ ਕਨਫਲਿਕਟਸ ਪੈ ਗਿਆ ਸੀਗਾ, ਕੀ ਗੱਲ ਹੋਈ ਸੀ?
ਹੁਣ ਇਹਦੇ ਵਿੱਚ ਦੇਖੋ, ਇੱਕ ਇਹਨਾਂ ਜੋ ਹੁਣ ਪੁੱਛਗਿੱਛ ਹੋਈ ਏ ਤੇ ਉਹਦੇ ਵਿੱਚ ਇਹਨਾਂ ਫੇਅਰਵੈਲ ਇੱਕ ਪਾਰਟੀ ਰੱਖੀ ਹੁੰਦੀ ਏ, ਉਹਦੇ ਵਿੱਚ ਇਹਨਾਂ ਦੇ ਸਕੂਲ ਦੇ ਦੋ ਗਰੁੱਪ ਨੇ ਤੇ ਉਸ ਫੇਅਰਵੈਲ ਪਾਰਟੀ ਕਰਕੇ ਇਹਨਾਂ ਦੀ ਆਪਸ ਵਿੱਚ ਕਿਤੇ ਬਹਿਸਬਾਜ਼ੀ ਹੋਈ ਏ ਤੇ ਉਹਦੇ 'ਚ ਹੀ ਇਹ ਇਸ ਤੱਕ ਲੜਾਈ ਦੇ ਅੰਜਾਮ ਤੱਕ ਪਹੁੰਚ ਗਏ ਨੇ।
ਬੱਚਿਆਂ ਦੀ ਉਮਰ ਹੈ, ਹੁਣ ਕੋਈ ਕਾਰਵਾਈ ਨਹੀਂ ਕਰ ਰਹੀ ਪੁਲਿਸ, ਵਧੀਆ ਮੌਕਾ ਦੇ ਰਹੇ ਉਹਨਾਂ ਨੂੰ ਸੁਧਰਨ ਦਾ।
ਹਾਂ ਬਿਲਕੁਲ, ਇਹ ਮੌਕਾ ਇਹਨਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਹਨਾਂ ਨੂੰ ਪੇਰੈਂਟਸ ਨੂੰ ਤੇ ਮੈਨੇਜਮੈਂਟ ਨੂੰ ਵੀ ਨਾਲ ਗੱਲ ਹੋਈ ਏ ਤੇ ਇਹਨਾਂ ਨੂੰ ਇੱਕ ਮੌਕਾ ਦਿੱਤਾ ਜਾ ਰਿਹਾ ਵੀ ਆਪਣੇ ਆਪ ਨੂੰ ਇਹ ਚੇਂਜ ਕਰ ਲੈਣ, ਜੇ ਕੋਈ ਇਹ ਅੱਗੇ ਤੋਂ ਇਹੋ ਜਿਹੇ ਕ੍ਰਾਈਮ ਵੱਲ ਨਾ ਜਾਣ, ਕਿਉਂਕਿ ਇਹਨਾਂ ਨੂੰ ਹੁਣ ਪਤਾ ਲੱਗ ਹੀ ਗਿਆ ਵੀ ਇਹਦੀ ਇਹ ਸਜ਼ਾ ਮਿਲ ਸਕਦੀ ਸੀ, ਬਟ ਉਹ ਪ੍ਰਸ਼ਾਸਨ।
ਸਰ, ਅਖੀਰ ਵਿੱਚ ਮੈਂ ਜਾਣਨਾ ਚਾਹੁੰਦੇ ਹਾਂ ਕਿ ਕਿਹੜੀ ਗੱਲਾਂ ਦਾ ਪੇਰੈਂਟਸ ਧਿਆਨ ਰੱਖਣ ਆਪਣੇ ਬੱਚਿਆਂ ਦਾ, ਕਿ ਬੱਚੇ ਪੇਰੈਂਟਸ ਭੇਜ ਦਿੰਦੇ ਨੇ ਸਕੂਲ ਦੇ ਭਰੋਸੇ ਕਿ ਸਕੂਲ ਵੀ ਬੱਚਾ ਸਾਡਾ ਜਾ ਰਿਹਾ ਸਿੱਧਾ, ਪਰ ਕਈ ਵਾਰ ਗਲਤ ਹੱਥਾਂ ਵਿੱਚ ਪੈ ਜਾਂਦਾ ਬੱਚਾ, ਗਲਤ ਚੀਜ਼ਾਂ ਵਿੱਚ ਪੈ ਜਾਂਦਾ ਹੈ। ਪੇਰੈਂਟਸ ਕਿਹੜੀ ਗੱਲਾਂ ਨਾਲ ਧਿਆਨ ਰੱਖਣ, ਕਿਸ ਤਰੀਕੇ ਨਾਲ ਬੱਚੇ ਦੀ ਨਜ਼ਰ ਰੱਖੀ ਜਾ ਸਕਦੀ ਹੈ, ਕਿਉਂਕਿ ਪੁਲਿਸ ਹਰ ਜਗ੍ਹਾ ਅਵੇਲੇਬਲ ਨਹੀਂ ਹੋ ਸਕਦੀ, ਪੇਰੈਂਟਸ ਨੇ ਵੀ ਧਿਆਨ ਰੱਖਣਾ ਪੈਂਦਾ ਹੈ।
ਨਹੀਂ, ਦੇਖੋ, ਜਦੋਂ ਇਹ ਇੱਕ ਬੱਚਾ 16, 17, 18 ਸਾਲ ਚ ਆਉਂਦਾ ਹੈ, ਅਸੀਂ ਸਟਾਰਟਿੰਗ ਤਾਂ ਬੱਚੇ ਦੇ ਹਮੇਸ਼ਾ ਨਾਲ ਰਹਿੰਦੇ ਹਾਂ ਪ੍ਰਾਇਮਰੀ ਵਿੰਗ ਤੱਕ। ਜਦੋਂ ਇਸ ਸੀਨੀਅਰ ਸੈਕੰਡਰੀ ਸਕੂਲ ਦੇ ਉੱਥੇ ਆ ਕੇ ਬੱਚੇ ਦਾ ਬਹੁਤ ਜ਼ਿਆਦਾ ਧਿਆਨ ਰੱਖਣ ਲਈ ਗੱਲ ਆ ਜਾਂਦੀ ਹੈ, ਤੇ ਉੱਥੇ ਆਪਾਂ ਆ ਕੇ ਇਸ ਚੀਜ਼ ਤੋਂ ਫ੍ਰੀ ਹੋ ਜਾਂਦੇ ਹਾਂ ਵੀ ਬੱਚਾ ਪਲੱਸ 1 ਪਲੱਸ 2 ਆਪਣਾ ਪੜ੍ਹ ਰਿਹਾ, ਜਾ ਰਿਹਾ, ਕਿਉਂਕਿ ਸਟਾਰਟਿੰਗ ਅਸੀਂ ਬਹੁਤ ਅੱਛੀ ਕਰਾਤੀ ਹੈ। ਪਰ ਇਹ ਏਜ ਇਹੋ ਜਿਹੀ ਹੁੰਦੀ ਹੈ, ਇਹ ਇਸ ਏਜ ਦੇ ਵਿੱਚ ਕੋਈ ਵੀ ਸਟੈਪ ਇਹਨਾਂ ਨੂੰ ਚੰਗੇ ਬੁਰੇ ਦਾ ਪਹਿਚਾਣ ਨਹੀਂ ਹੁੰਦੀ ਬੱਚਿਆਂ ਨੂੰ। ਤੇ ਮੈਂ ਨਾ ਵੀ ਇਸ ਸਾਡੀ ਜਿਹੜੀ ਸੋਚ ਹੈ ਜਾਂ ਵੀ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਅਤੇ ਇਸ ਏਜ 'ਚ ਆ, ਖਾਸ ਕਰਕੇ 17 18 ਸਾਲ ਦੀ ਏਜ 'ਚ ਆ ਗਏ ਵੀ ਸਕੂਲ 'ਚ ਬੱਚਾ ਜਾ ਰਿਹਾ, ਟਾਈਮ ਸਿਰ ਟਿਊਸ਼ਨ ਜਾ ਰਿਹਾ, ਟਾਈਮ ਸਿਰ ਵਾਪਸ ਆ ਰਿਹਾ, ਕਿ ਇਹਨੂੰ ਕੋਈ ਖਰਚਾ ਜ਼ਿਆਦਾ ਤਾਂ ਨਹੀਂ ਸਾਡੇ ਤੋਂ ਲੈ ਰਿਹਾ। ਤੇ ਇਸ ਕਰਕੇ ਪੇਰੈਂਟਸ ਦੀ ਇੱਥੇ ਆ ਕੇ ਬਹੁਤ ਜ਼ਿੰਮੇਵਾਰੀ ਫਿਕਸ ਹੁੰਦੀ ਹੈ ਪਲੱਸ 1 ਪਲੱਸ 2 ਦੇ ਬੱਚਿਆਂ ਤੇ।
Thank you very much. ਤਾਂ ਬਿਲਕੁਲ ਇਹ ਡੀਐਸਪੀ ਸਾਹਿਬ ਸਾਡੇ ਨਾਲ ਮੌਜੂਦ ਸੀਗੇ। ਤਾਂ ਤੁਸੀਂ ਵੇਖਿਆ ਕਿਸ ਤਰੀਕੇ ਨਾਲ ਪੁਲਿਸ ਇੱਕ ਬਿਹਤਰੀਨ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਸਮਾਜ ਨੂੰ ਜਿਹੜਾ ਹੈਗਾ ਚੰਗੇ ਰਸਤੇ ਤੇ ਲਿਆਇਆ ਜਾ ਸਕੇ, ਕਿਉਂਕਿ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਡੀਐਸਪੀ ਸਾਹਿਬ ਕਿ ਜਦੋਂ ਵੀ ਕਿਸੇ ਕ੍ਰਾਈਮ ਦੀ ਜਾਂ ਕਿਸੇ ਗੈਂਗਸਟਰ ਦੀ ਸ਼ੁਰੂਆਤ ਹੁੰਦੀ ਹੈ, ਬਿਲਕੁਲ ਛੋਟੇ ਦੀ ਸ਼ੁਰੂਆਤ ਜਿਹੜੀ ਕਿ ਉਸ ਤੇ ਹੁੰਦੀ ਹੈ, ਜਿਹੜਾ ਕਿ ਅੱਗੇ ਜਾ ਕੇ ਵੱਡਾ ਮਸਲਾ ਬਣ ਜਾਂਦਾ ਹੈ, ਤਾਂ ਵੱਡੇ ਗੈਂਗਸਟਰ ਬਣ ਜਾਂਦੇ ਨੇ। ਤਾਂ ਉਸ ਚੀਜ਼ ਨੂੰ ਸ਼ੁਰੂਆਤ ਵਿੱਚ ਹੀ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਛੋਟੀ ਜਿਹੀ ਲੜਾਈ ਸੀਗੀ, ਛੋਟੀ ਜਿਹੀ ਗੱਲ ਸੀਗੀ, ਜਿਸ ਨੂੰ ਲੈ ਕੇ ਜੋ ਸਕੂਲੀ ਬੱਚੇ ਨੇ ਆਪਸ ਵਿੱਚ ਕਿਤੇ ਕਿਤੇ ਭਿੜਨ ਦੇ ਕਗਾਰ ਤੇ ਆ ਗਏ ਸੀਗੇ। ਸੀਸੀਟੀਵੀ ਸਾਹਮਣੇ ਆਈਆਂ, ਜਿਸ ਤੋਂ ਬਾਅਦ ਇੱਕ ਵੱਖਰੇ ਤਰੀਕੇ ਦਾ ਮਾਹੌਲ ਜਿਹੜਾ ਹੈਗਾ ਵੇਖਣ ਨੂੰ ਮਿਲਿਆ ਸੀਗਾ। ਉਹ ਤਮਾਮ ਚੀਜ਼ਾਂ ਤੇ ਪੁਲਿਸ ਵੱਲੋਂ ਜਿਹੜਾ ਹੈਗਾ ਉਹਨਾਂ ਦੇ ਪੇਰੈਂਟਸ ਜਿਹੜੇ ਨੇ ਬੱਚਿਆਂ ਦੇ, ਉਹਨਾਂ ਨੂੰ ਬੁਲਾਇਆ ਗਿਆ, ਨਾਲ ਬੱਚਿਆਂ ਨੂੰ ਬੁਲਾਇਆ ਗਿਆ। ਪੁਲਿਸ ਦੀ ਹਾਜ਼ਰੀ ਵਿੱਚ ਸਾਰੀ ਗੱਲਬਾਤ ਹੋਈ ਹੈ ਤੇ ਉਹਨਾਂ ਨੂੰ ਇੱਕ ਜਿਹੜੀ ਹੈਗੀ ਹੈ ਸੋਸ਼ਲ ਤਰੀਕੇ ਦੀ ਸਜ਼ਾ ਜਿਹੜੀ ਹੈ ਬੱਚਿਆਂ ਨੂੰ ਲਗਾਈ ਗਈ ਹੈ ਐਸਐਸਪੀ ਫਰੀਦਕੋਟ ਵੱਲੋਂ, ਜਿਸ ਵਿੱਚ ਕਿ ਇਹ ਬੱਚੇ ਇੱਕ ਹਫਤਾ ਟ੍ਰੈਫਿਕ ਪੁਲਿਸ ਦਾ ਸਾਥ ਦੇਣਗੇ ਆਪਣੇ ਸਕੂਲ ਟਾਈਮ ਤੋਂ ਬਾਅਦ, ਤਾਂ ਕਿ ਜੋ ਡਿਸਪਲਿਨ ਗਵਾ ਚੁੱਕੇ ਨੇ ਉਸ ਵਿੱਚ ਇਹ ਵਾਪਿਸ ਆ ਸਕਣ ਅਤੇ ਅੱਗੇ ਤੋਂ ਅਜਿਹੀ ਹਰਕਤ ਕੋਈ ਨਾ ਹੋਵੇ। ਇਸ ਲਈ ਪੁਲਿਸ ਵੱਲੋਂ ਇੱਕ ਬਿਹਤਰੀਨ ਕੋਸ਼ਿਸ਼ ਕੀਤੀ ਗਈ ਹੈ ਕਿ ਬੱਚਿਆਂ ਨੂੰ ਜਿਹੜਾ ਹੈਗਾ ਰਾਹਤ ਦਿੱਤੀ ਗਈ ਹੈ ਤਾਂ ਕਿ ਅੱਗੇ ਜਾ ਕੇ ਬੱਚੇ ਕਿਸੇ ਵੀ ਅਪਰਾਧਿਕ ਗਤੀਵਿਧੀ ਵਿੱਚ ਸ਼ਾਮਿਲ ਨਾ ਹੋਣ। ਫਰੀਦਕੋਟ ਤੋਂ dainik savera ਲਈ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼।